ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ। ਕਹਿੰਦੇ ਐਡ ਲਾਉਣੀ ਤਾਂ ਵਾਲੇ ਪਾਸੇ ਆਪਣੇ ਪੋਸਟਰ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਪਹਿਲੀ ਫੋਟੋ ਦੇ ਉੱਤੇ ਹੀ। ਤੇ ਆਪਾਂ ਲੈ ਕੇ ਛੇ ਤੋਂ ਸੱਤ ਚੀਜ਼ਾਂ ਵੀਰੇ, ਤੇ ਵੀਡੀਓ ਨੂੰ ਲਾਇਕ ਕਰ ਦਿਆ ਕਰੋ, ਕਮੈਂਟ ਕਰ ਦਿਆ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀ ਨਾਲੇ ਵੀਰੇ ਮੈਨੂੰ ਫੋਨ ਨਾ ਲਾਇਆ ਕਰੋ, ਟਰਾਲੇ ਵਾਲਿਆਂ ਨੂੰ ਫੋਨ ਲਾਇਆ ਕਰੋ। ਗਾਂਹ ਨੰਬਰ ਹੁੰਦਾ ਤੀਜੀ ਫੋਟੋ ਤੇ ਜਾ ਕੇ। ਵੀਰੇ 12 6 ਦਾ ਟਰਾਲਾ ਤੇ 24 ਕੁਇੰਟਲ ਦਾ ਟਰਾਲਾ ਇਹ, 10 ਨਟੀ ਹੱਬ ਆ, 10 ਇੰਚੀ ਥੱਲਿਓਂ ਗੱਟ ਆ ਇਹਦਾ, ਰੇਲ ਦਾ ਹਿੱਸਾ, 3.5 ਫੁੱਟ ਬੈੱਡ ਆ, ਲੇਜ਼ਰ ਕੱਟ ਦਾ ਬੈੱਡ ਬਣਿਆ, ਪੈਪ ਵਾਲਾ ਬੈੱਡ ਆ ਤੇ ਜਾਲੀ ਲੱਗੀ ਵੀ ਹੈ ਬੈੱਡ ਨੂੰ ਤੇ ਪੂਰਾ ਸੋਹਣਾ ਟਰਾਲਾ, ਲਾਈਟਾਂ ਸ਼ਾਈਟਾਂ ਲੱਗੀਆਂ, ਗੰਨਾਂ ਛੰਨਾਂ ਲੱਗੀਆਂ ਤੇ ਕੁਆਲਿਟੀ ਦਾ ਰੰਗ ਕੀਤਾ ਤੇ 2,20,000 ਰੁਪਇਆ ਰੇਟ ਆ। ਰਾਮਪੁਰਾ ਏਰੀਆ ਵੀਰ ਦਾ, ਬਠਿੰਡੇ ਜ਼ਿਲ੍ਹੇ 'ਚ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਰਾਲਾ ਪੂਰਾ ਕੋਕਾ ਪੀਸ ਆ, ਬਿਲਕੁਲ ਕੱਲ੍ਹ ਪਰਸੋਂ ਹੀ ਲਿਆਏ ਆ ਇਹ ਟਰਾਲਾ ਤੇ ਪੂਰਾ ਸੋਹਣਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਟਾਇਰ ਨਵੇਂ ਆ ਟਰਾਲੇ ਦੇ। 2,20,000 ਰੁਪਇਆ ਲੈ ਰੇਟ ਆ। ਵੀਲ ਕਵਰ ਚੜ੍ਹੇ ਆ ਟਾਇਰਾਂ ਦੇ, ਮੱਛੀ ਹੁੱਕ 'ਚ ਆ, ਲਿਫਟ ਵਾਲਾ ਟਰਾਲਾ ਇਹ। ਸਾਰੀ ਜਾਣਕਾਰੀ ਜਿਹੜੀ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 59 11 ਟਰੈਕਟਰ ਆ, 98 ਮਾਡਲ ਆ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 40 ਤੋਂ 45 ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ, ਨੀਰਾ ਹੀ ਟਰੈਕਟਰ ਆ। ਭੋਰਾ ਵੀ ਪੇਂਟ ਸ਼ੇਂਟ ਨਹੀਂ ਲੱਗਿਆ, ਨੀਰਾ ਹੀ ਟਰੈਕਟਰ ਆ, 98 ਮਾਡਲ ਆ, ਪੂਰਾ ਵਧੀਆ। ਛਤਰੀ ਨਾਲ ਦੇਣਗੇ, ਸ਼ੋਕ ਅੱਪਾ ਸਭ ਕੁਛ ਹੈਗਾ ਟਰੈਕਟਰ ਦਾ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ ਟਰੈਕਟਰ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਰੇਟ ਹੈਗਾ 1,65,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਆਹ ਛਤਰੀ ਪਈ ਆ ਤੇ ਸ਼ੋ ਪਈ ਆ ਟਰੈਕਟਰ ਦੀ, ਰੰਗ ਵੇਖ ਸਕਦੇ ਆ, ਵਧੀਆ ਰੰਗ ਪਿਆ, ਨੀਰਾ ਹੀ ਰੰਗ ਆ ਟਰੈਕਟਰ ਦਾ ਤੇ ਸਾਰੇ ਕਾਹੇ ਦਾ ਭੋਰਾ ਪੇਂਟ ਸ਼ੇਂਟ ਨਹੀਂ ਹੋਇਆ, ਨਾਲ ਦਾ ਰੰਗ ਆ ਟਰੈਕਟਰ ਦਾ। 1998 ਮਾਡਲ ਆ ਤੇ 1,65,000 ਰੁਪਇਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ। 2007 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਸੋਨਾਲੀਕਾ 60 ਦਾ ਤੇ ਛਤਰੀ ਲੱਗੀ ਆ ਫਾਈਬਰ ਦੀ, ਹੁੱਡ ਛੁੱਡ ਸਭ ਕੁਝ ਲੱਗਿਆ ਵਾ, ਇੰਜਣ ਗੇਅਰ ਦਾ ਓਕੇ ਆ, ਵੀਰਾਂ ਨੇ ਵਾਹ ਕੇ ਲੈ ਸਕਦੇ ਆ। 70 ਤੋਂ 75 ਪੈਸੇ ਟਾਇਰ ਆ, ਵੇਟ ਲੱਗੇ ਵੇ ਆ, ਇੰਜਣ ਗੇਅਰ ਦਾ ਪੂਰਾ ਓਕੇ ਆ ਟਰੈਕਟਰ। 2007 ਮਾਡਲ ਆ ਤੇ ਏਰੀਆ ਲੁਧਿਆਣਾ ਵੀਰਾਂ ਦਾ, ਸੋਨਾਲੀਕਾ 60 ਦਾ ਏਰੀਆ ਲੁਧਿਆਣਾ ਤੇ 2,90,000 ਮਾਨ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ 2,90,000 ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ। ਇੰਜਣ ਗੇਅਰ ਦਾ ਪੂਰਾ ਓਕੇ, ਸੁੱਕਾ ਪਿਆ, ਸਾਫ ਪਿਆ, ਨੀਰਾ ਹੀ ਟਰੈਕਟਰ ਆ। ਬੇਲਟ ਲੱਗੇ ਵੇ ਆ ਨੀਰਾ ਹੀ ਟਰੈਕਟਰ ਦੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਲਓ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਵੀਡੀਓ ਸਾਰੀ ਵੇਖ ਭਰਾ ਬਣ ਕੇ ਸਕਿੱਪ ਨਾ ਮਾਡਲ ਮਸ਼ੀਨ ਆ, ਤੂੜੀ ਵਾਲਾ ਰੀਪਰ ਵੀ ਕਹਿੰਦੇ, ਕਈ ਮਸ਼ੀਨ ਵੀ ਕਹਿੰਦੇ ਆ।
2019 ਮਾਡਲ।
ਬਹੁਤ ਵਧੀਆ ਮਸ਼ੀਨ ਆ, ਨਵੇਂ ਵਰਗੀ ਪਈ ਆ। 2019 ਮਾਡਲ ਆ ਤੇ ਪੂਰੀ ਵਧੀਆ ਮਸ਼ੀਨ ਆ, ਟਾਇਰ ਨਵੇਂ ਵਰਗੇ ਪਏ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਮਸ਼ੀਨ ਆ। 1,80,000 ਰੁਪਈਆ ਮੰਗ ਕਰ ਰਹੇ ਆ ਇਸ ਮਸ਼ੀਨ ਦੀ ਤੇ ਬਹੁਤ ਵਧੀਆ ਮਸ਼ੀਨ ਆ, ਪੂਰੀ ਵਧੀਆ। 1,80,000 ਰੁਪਈਆ, ਬਹੁਤ ਘੱਟ ਚੱਲੀ ਵੀ ਆ, ਸਾਰੀ 500 ਟਰਾਲੀ ਵੀ ਬਣੀ ਵੀ ਆ, 2019 ਮਾਡਲ ਹੈਗੀ ਆ। ਸਾਰੀ ਜਾਣਕਾਰੀ ਲੈਣੀ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਫੋਨ ਲਾ ਕੇ ਲੈ ਸਕਦੇ ਆ। ਪੂਰੀ ਵਧੀਆ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਲਓ। ਤੂੜੀ ਵਾਲੀ ਸੀਜ਼ਨ ਆਉਂਦਾ ਜਾਂਦਾ, ਚੱਕ ਲਓ ਦਵਾ ਦਵਾ। 2019 ਮਾਡਲ, 1,80,000 ਰੁਪਈਆ ਮੰਗ ਕਰਦੇ, 1,80,000 ਮੰਗ ਕਰਦੇ ਆ। ਪੂਰੀ ਵਧੀਆ ਮਸ਼ੀਨ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਪੂਰੀ ਵਧੀਆ ਮਸ਼ੀਨ ਆ। ਵੀਡੀਓ ਸਾਰੀ ਵੇਖਿਓ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ। ਬਹੁਤ ਕੁਝ ਲੈ ਕੇ। 98 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਬੈਟਰੀ ਨਵੀਂ ਰੱਖੀ ਵੀ ਆ, ਮਿੱਟੀ ਜਿਹੀ ਲੱਗੀ ਵੀ ਆ ਤੇ 1 ਲੱਖ ਰੁਪਈਆ ਡਿਮਾਂਡ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੂਰਾ ਵਧੀਆ ਟਰੈਕਟਰ ਆ, ਕਿਤੋਂ ਮਰਗਾੜ ਛਾੜ ਨਹੀਂ ਗਲੇ, ਨਾ ਕੋਈ ਰਿੰਬ ਗਲਿਆ ਵਾ ਤੇ ਟਾਇਰ ਦਾ ਹੈਗੇ 30-40 ਪੈਸੇ ਹੀ ਆ ਤੇ ਹੁੱਕ ਪੂਰੀ ਵਧੀਆ ਲੱਗੀ ਹੈ ਟਰੈਕਟਰ ਦੇ। 98 ਮਾਡਲ ਆ ਤੇ ਲੱਖ ਰੁਪਈਆ ਮੰਗਦੇ, ਮੌਕੇ ਤੇ ਫੁੱਲ ਮਾਣ ਤਾਣ ਕਰ ਜਾਣਗੇ ਵੀਰ। ਤੇ ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। DI tractor ਆ। ਇਹ ਆਏ ਨਹੀਂ ਪਤਾ 475 ਤੇ 275 ਦੀਂਹਦਾ ਨਹੀਂ ਪੂਰਾ ਤੇ ਵੀਰ ਨੇ ਸਿੱਧੀ ਰਿਕਾਰਡ ਪਾਤੀ, ਫੋਟੋਆਂ ਪਾ ਕੇ ਆਏਂ ਨਹੀਂ ਦੱਸਿਆ। ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। 98 ਮਾਡਲ ਆ, ਪੂਰਾ ਵਧੀਆ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਡੀਓ ਸਾਰੀ ਵੇਖਿਓ ਭਰਾ ਬਣ ਕੇ, ਸਕਿੱਪ ਨਾ ਕਰਿਓ। 2019 ਮਾਡਲ ਮਸ਼ੀਨ ਆ, ਤੂੜੀ ਵਾਲਾ ਰੀਪਰ ਵੀ ਕਹਿੰਦੇ ਕਈ ਤੇ ਕਈ ਮਸ਼ੀਨ ਵੀ ਕਹਿੰਦੇ ਆ। ਬਹੁਤ ਵਧੀਆ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰੀ ਵਧੀਆ ਮਸ਼ੀਨ ਆ, ਬਹੁਤ ਘੱਟ ਚੱਲੀ ਹੈ, 2019 ਮਾਡਲ ਆ, ਭੋਰਾ ਵੀ ਰੰਗ ਨਹੀਂ ਲਿਆ ਕਿਤੋਂ, ਪੂਰੀ ਸਾਂਭ ਕੇ ਰੱਖੀ ਸੀ ਵੀਰਾਂ ਨੇ। ਤੇ ਪੂਰੀ ਆ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। 2019 ਮਾਡਲ ਆ, 2,20,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਮਸ਼ੀਨ ਆ, ਬਿਲਕੁਲ ਨਵੇਂ ਵਰਗੀ ਪਈ ਆ, ਬਹੁਤ ਘੱਟ ਚੱਲੀ ਵੀ ਆ।
ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਟਾਇਰ ਸ਼ਾਇਰ ਸਭ ਕੁਝ ਨਵਾਂ ਪਿਆ, ਰੀਲ ਤੋਂ ਪੂਰਾ ਰੰਗ ਨਹੀਂ ਲਿਆ ਭੋਰਾ ਵੀ ਤੇ ਕੋਈ ਟਰਨ ਨਹੀਂ ਟੁੱਟੀ ਮੂਹਰਲੀ ਕਿਹੜੀ ਲਾਣ ਖੈਤੀ ਆ। ਬਹੁਤ ਵਧੀਆ ਮਸ਼ੀਨ ਆ ਤੂੜੀ ਵਾਲੀ। ਤੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ। 2019 ਮਾਡਲ, 2,20,000 ਰੁਪਈਆ ਮੰਗ ਕਰਦੇ, ਮੌਕੇ ਤੇ ਫੁੱਲ ਮਾਣ ਤਾਣ ਕਰਨਗੇ। ਕੋਕਾ ਪੀਸ ਮਸ਼ੀਨ 1995 ਮਾਡਲ ਆ, 90 ਦੇ 5, 95 ਮਾਡਲ ਆ 1900, ਇੰਜਣ ਗੇਅਰ ਦਾ ਓਕੇ, ਟਰੈਕਟਰ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 265 DI tractor ਆ ਇਹ, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਪੂਰਾ ਸਾਫ ਪਿਆ, ਸੁੱਕਾ ਪਿਆ ਤੇ ਟਰੈਕਟਰ ਸਾਫ ਪਿਆ, ਸੁੱਕਾ ਪਿਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ 1,30,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 1995 ਮਾਡਲ ਆ, 1,30,000 ਰੁਪਈਆ ਰੇਟ ਆ। ਟਾਇਰ 40 45 ਪੈਸੇ ਆ ਟਰੈਕਟਰ ਤੇ, ਇੰਜਣ ਗੇਅਰ ਦਾ ਓਕੇ ਓਕੇ ਆ, ਸਾਫ ਪਿਆ, ਸੁੱਕਾ ਪਿਆ, ਕੋਈ ਨੁਕਸ ਨਹੀਂ। ਵੀਰਾਂ ਦੇ ਵਾਹ ਕੇ ਲੈ ਸਕਦੇ ਆ ਟਰੈਕਟਰ ਨੂੰ। ਡੈਕ ਸ਼ੈਕ ਲੱਗਿਆ, ਛਤਰੀ ਲੱਗੀ ਵੀ ਆ ਨਵੀਂ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਡੈਕ ਵੀ ਨਵਾਂ ਲੱਗਿਆ ਟਰੈਕਟਰ ਦੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।